ਨਾਲ ਕੀਪਾ ਟਾਂਡਾ ਐਲਾਨ ਕਰਦੇ ਵੀ ਪੰਜ ਹਜ਼ਾਰ ਪੰਜ ਹਜ਼ਾਰ ਦਿੱਤਾ ਜਾਵੇਗਾ ਕੋਈ ਜਾਫੀ ਪਹਿਲਾ ਜਾਫੀ।
ਗੋਬਿੰਦਪੁਰੀਆ ਮਾਲਾ ਕਬੱਡੀ ਪਾ ਰਿਹਾ, ਪਹਿਲੇ ਰੇਡ ਤੇ ਪੰਜ ਸੌ ਲੱਗਿਆ ਮੇਰੇ ਵੀਰੋ, ਛੀਆਂ ਦੌੜ ਵਾਲੇ ਨੂੰ ਦਿੱਤਾ ਗਿਆ। ਆਓ ਸਾਹਮਣੇ, ਆਓ
ਗਿਆਰਾਂ ਹਜ਼ਾਰ ਦਿੱਤਾ ਜਾਵੇਗਾ ਲਾਲੀ ਯੂ ਐਸ ਏ ਵੱਲੋਂ। ਉਹ ਗੱਲ ਕਿੱਥੋਂ ਕਿੱਥੇ ਪੁੱਜ ਗਈ। ਜੇ ਕੋਈ ਜਾਫੀ ਗਿਆਰਾਂ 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 ਹਜ਼ਾਰ ਦਿੱਤਾ ਜਾਣਾ ਜੇ ਕੋਈ ਜਾਫੀ ਜੱਫਾ ਲਾ ਗਿਆ।
ਲਓ ਜੇ ਜਾਫੀ ਜਫਾ ਲਾ ਗਿਆ ਸੁਲਤਾਨ
ਸੁਲਤਾਨ ਦੀ ਆ ਰੇਡ ਪੇ ਪ੍ਰਿਤਪਾਲ ਢੀਂਡਸਾ ਪ੍ਰਾਈਮ ਵੀਜ਼ਾ ਪੰਜ ਹਜ਼ਾਰ
ਪੰਜ ਹਜ਼ਾਰ ਪ੍ਰਾਈਮ ਵੀਜ਼ਾ ਪ੍ਰਿਤਪਾਲ ਸਿੰਘ ਕਹਿੰਦੇ ਜੱਸੇ ਆਸਟ੍ਰੇਲੀਆ ਦੇ ਮੇਰੇ ਵੀਰੋ ਜੀਜ ਮਿੱਤਰਾ। ਆਓ ਸੁਲਤਾਨ
ਤੇ ਵੱਡੇ ਸਤਿਕਾਰ ਜਿਹੜੇ ਦੋ ਹਜ਼ਾਰ ਦੇ ਉਹ ਪੁੱਜਦੇ ਹੋਏ ਆ ਬਬਲੂ ਬਾਈ ਵੱਲੋਂ ਵੱਡੇ ਪਿਆਰ ਤੇ ਵੱਡੇ ਸਤਿਕਾਰ।
ਲਓ ਸਾਹਮਣੇ, ਆਓ ਸਾਹਮਣੇ ਟੱਕਰ ਵੀਰ ਜੱਸੇ ਆਸਟ੍ਰੇਲੀਆ ਦੇ ਮਿੱਤਰ ਨੇ। ਆਓ ਅਮਰਤਨਾਥ, ਅਮਰਤਨਾਥ ਛੀਆਂ ਦੌਦ ਵਾਲਾ ਕਬੱਡੀ ਪਾ ਰਿਹਾ, ਸੋਨੀ ਫੱਕਰ ਝੰਡੇ ਵਾਲਾ। ਆਓ ਮੇਰੇ
ਆਓ ਸਾਹਮਣੇ, ਆਓ ਸਾਹਮਣੇ,
ਖੱਚਰਾਂ ਦੀ ਮੰਡੀ ਵਿੱਚ ਫਿਰ ਕੰਮ ਕੀ ਨੁਕਰੇ ਦਾ। ਆਓ ਸਾਹਮਣੇ ਨੌਜਵਾਨ ਫੂਲਾ ਸ਼ੂਸ਼ਕ ਵਾਲਾ, ਫੂਲਾ ਫੂਲਾ ਸ਼ੂਸ਼ਕ ਵਾਲਾ,
ਆਓ ਸ਼ੂਸ਼ਕਾਲਾ ਬੱਲੇ ਬੱਲੇ ਕਰਵਾ ਗਿਆ। ਇਹ ਬੰਦਾ ਉੱਤੇ ਬਿੰਦੀ, ਉਹ ਮੋਹਰਾ ਨਸਲ ਦੀਆਂ ਝੋਟੀਆਂ।
ਮੋਹਰਾ ਨਸਲ ਦੀਆਂ ਮੱਝਾਂ ਦਿੱਤੀਆਂ ਜਾਣਗੀਆਂ। ਆਓ ਮੇਰੇ ਪੰਜਾਬੀ ਵੀਰੋ, ਸਾਹੋ ਕੇ ਵਾਲਾ ਰਵੀ ਹੋ ਗਿਆ ਸਾਹਮਣੇ ਕਿ ਸਾਹੋ ਕੇ ਮੁੰਡਿਆਂ ਦਾ ਢੋਲ ਬਣਾਉਣਾ ਨਹੀਂ। ਦੋਤੇ ਵਾਲਾ ਰੁਪਿੰਦਰ ਹੈ, ਲਵਲੀ ਵੇਰੇ ਦਾ ਭੇਲੂ ਬਰਸਾਲਪੁਰੀਆ, ਗਗਨ ਸੂਰੇ ਵਾਲੀ ਹੈ। ਚਾਰ ਜਾਫੀਆਂ ਵਿੱਚੋਂ ਵੇਰੇ ਵਾਲਾ ਮੇਰੇ ਵੀਰੋ ਇਹ ਲਵਲੀ ਆ, ਲਵਲੀ ਆ।
ਦੀਆਂ ਦਿੱਤੀਆਂ ਜਾਣੀਆਂ। ਲਓ ਛੋਟੇ ਨਾਥ ਨੇ ਕਬੱਡੀ ਪਾਈ ਹੈ, ਤਾਂ ਵੀ ਫੂਲਿਆ ਫੜ ਤਿਆਰੀ ਆ ਗੱਭਰੂਆ ਹੋ ਰਹੇ ਨੇ, ਪਤਾ ਲੱਗੇ ਦੁਨੀਆ ਨੂੰ ਵੀ ਇੱਕ ਝੋਟੀ ਅੱਜ ਫਿਰੋਜ਼ਪੁਰ ਜਾਂਦੀ ਹੈ, ਪਰ ਆ ਕਹਿੰਦੇ ਫੱਕਰ ਝੰਡੇ ਲਈ ਆਉਣ ਨੂੰ ਫਿਰਦਾ। ਏ ਆ ਬੱਲੇ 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 ਬੱਲੇ, ਏ ਇੱਥੇ ਰੱਖ, ਆ ਬਾਏ ਗੱਭਰੂਆ।
ਓਏ ਬਾਂਦ ਢੀਂਡਸਾ ਕਹਿੰਦੇ ਵੀ ਹੁਣ ਨਾਥ ਦੀਆਂ ਦੋ ਕਬੱਡੀਆਂ ਪੰਜ ਹਜ਼ਾਰ ਦੀਆਂ ਪੈਣਗੀਆਂ। ਉਹ ਕਹਿੰਦੇ ਸੰਦੀਪ ਸੁਲਤਾਨ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਗੁਰਦਾਸਪੁਰ ਲਵਾਈ ਦੀ ਟੀਮ। ਕਬੱਡੀ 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 ਗਗਨ ਇੱਕੋ ਏਰੀਆ ਇੱਕੋ ਇਲਾਕਾ, ਇਕਵੰਜਾ ਸੌ ਇੱਕ ਇਕਵੰਜਾ ਸੌ।
ਗਗਨ ਸੂਰੇ ਵਾਲੀ ਹੈ, ਏ ਮੇਲਾ ਨੱਚ ਉੱਠਿਆ, ਕਿਆ ਬਾਤ ਹੈ।
ਲੈ ਵੀ ਸਖਰਾ ਰੋਨਾਲਡੋ ਕਬੱਡੀ ਪਾਉਂਦਾ, ਲੈ ਵੀ ਸਖਰਾ ਸਿਆ ਕਬੱਡੀ ਦਾ।
ਕਬੱਡੀ ਦਾ ਰੋਨਾਲਡੋ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਨੌਜਵਾਨ ਛੋਟਾ ਨਾਥ ਤੇ ਚੱਕ ਸਾਬੂ ਵਾਲਾ, ਆ ਚੱਕ ਸਾਬੂ ਵਾਲਾ, ਚੱਕ ਸਾਬੂ ਵਾਲਾ ਛੋਟਾ ਸੋਲ ਕਰਾ ਗਿਆ ਬੱਲੇ ਬੱਲੇ। ਆ ਦੋ ਖਿਡਾਰੀਆਂ ਦੇ ਦਰਮਿਆਨ ਹਰਜੋ ਪਾਸੇ ਕਿਆ
ਅੰਦਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਉਧਰ ਜੱਗੀ ਵੀਰੇ ਹੁਣੀ ਸਾਡੇ ਦਾਜ ਵਾਲੇ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ ਵੀ ਸੇ ਵੀ ਪਿਆਰ ਹੈ ਤੇ ਗੱਲਾਂ ਕਹਿੰਦੇ ਅੱਜ ਜੱਖੜਾਂ ਦੇ ਮੇਲੇ ਦੀਆਂ ਪੂਰੀ ਦੁਨੀਆ ਦੇ ਵਿੱਚ ਹੋ ਰਹੀਆਂ ਵੀ ਮੇਜਰ ਲੀਗ ਕਬੱਡੀ ਫੈਡਰੇਸ਼ਨ ਦਾ ਦੂਜਾ ਦੂਜਾ ਕੱਪ ਵੀ ਸਿਰੇ
ਤੇ ਖੇਡਿਆ ਜਾ ਰਿਹਾ ਅੱਜ ਦੇ ਮੇਲੇ ਦਾ ਗ੍ਰੈਂਡ ਫਾਈਨਲ। ਕੌਣ ਬੱਲੇ ਬੱਲੇ ਕਰਾਵੇਗਾ? ਗੁਰਵਿੰਦਰ ਧਰਮਪੁਰੇ ਵਾਲਾ ਗੁੰਦਿਆ ਹੋਇਆ ਜੁੱਸਾ, ਪਿਛਲੇ ਸਾਲ ਦਾ ਕਹਿੰਦੇ ਇਹ ਮੇਜਰ ਲੀਗ ਦੇ ਕੱਪਾਂ ਦਾ ਬੈਸਟ ਰੇਡਰ। ਪਰ ਦੂਸਰੇ ਪਾਸੇ ਲਵਲੀ ਵੇਰਾ, ਹਰ ਜੋ ਪਾਸੇ, ਹਰ ਜੋ ਪਾਸੇ, ਹਰ ਜੋ ਪਾਸੇ। ਧਰਮਪੁਰੇ ਵਾਲਾ ਕਹਿੰਦਾ ਹੱਟ ਪਿੱਛੇ ਫੇਰ ਮਿਲਾਂਗੇ।
ਉਹ ਹੱਟ ਪਿੱਛੇ ਫੇਰ ਮਿਲਾਂਗੇ, ਹੱਟ ਪਿੱਛੇ ਕਿਉਂ ਹੋਣਾ ਮੇਰੇ ਵੀਰੋ। ਉਹ ਕਬੱਡੀ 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 ਹੋਈ ਪਈ ਐ। ਇਹ ਕੁਲਵਿੰਦਰ ਜਲਵੇੜਾ, ਇਹ ਧਰਮਪੁਰੇ ਦੇ ਇਲਾਕੇ ਦਾ, ਇਹ ਮਾਨਸਾ ਜ਼ਿਲ੍ਹੇ ਦਾ। ਗੱਲ ਗੱਲ ਉੱਤੇ ਅੜੀ ਪਗਾਉਣਾ ਲੱਗਦਾ ਮਾਨਸਾ ਬੱਲ ਦਾ।
ਛੋਟੇ ਨਾਥ ਨੇ ਸੋਲਾਂ ਰੇਡਾਂ ਪਾਈਆਂ ਤੇ ਤੇਰਾਂ ਨੰਬਰ ਲਏ ਐ। ਕੁਲਵਿੰਦਰ ਧਰਮਪੁਰੇ ਵਾਲਾ ਪੰਦਰਾਂ ਰੇਡਾਂ ਪਾਈਆਂ, ਇੱਕ ਜੱਫਾ ਲੱਗਿਆ, ਚੌਦਾਂ ਨੰਬਰ। ਕੁਲਵਿੰਦਰ ਧਰਮਪੁਰੇ ਵਾਲਾ ਜੱਖੜਾਂ ਦੇ ਮੇਲੇ ਦਾ ਬੈਸਟ ਰੇਡਰ ਬਣਿਆ। ਕੁਲਵਿੰਦਰ ਲਈ ਤਾੜੀਆਂ ਮਾਰੋ ਜ਼ੋਰਦਾਰ। ਅੱਜ ਦੇ ਮੇਲੇ ਦਾ ਬੈਸਟ ਜਾਫੀ ਝੋਟੀ ਕਹਿੰਦੇ ਫਿਰੋਜ਼ਪੁਰ ਜ਼ਿਲ੍ਹੇ ਚਲੀ ਗਈ ਹੈ।
ਇਧਰ ਪ੍ਰਾਈਮ ਵੀਜੇ ਬੰਨਿਓ ਬਹੁਤ ਵੱਡਾ ਮਾਣ ਜਿਹੜਾ ਪੁੱਜਦਾ ਹੋਇਆ।
ਲੈ ਵੀ ਲੱਖੀ ਦੇਈ ਟਾਈਮ, ਦੇਈ ਟਾਈਮ ਮੇਰਾ ਵੀਰ। ਜਿਸ ਜਾਫੀ ਨੇ ਕਹਿੰਦੇ ਸੀਜ਼ਨ ਦੇ ਵਿੱਚ ਖੌਰੂ ਪਾ ਰੱਖਿਆ, ਨੌ ਟੱਚ ਪੰਜ ਜੱਫੇ, ਤਰਵਿੰਦਰ ਸਿੰਘ ਫੂਲਾ ਸ਼ੂਸ਼ਕ ਵਾਲਾ ਅੱਜ ਦੇ ਮੇਲੇ ਦਾ ਬੈਸਟ ਜਾਫੀ ਬਣ ਗਿਆ। ਇੱਕ ਵਾਰੀ ਫੂਲੇ ਲਈ ਤਾੜੀਆਂ ਮਾਰੋ।